ਹੌਲੀ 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 ਹੌਲੀ।
ਪਿੱਛੇ ਆਓ ਨਾ ਤੁਸੀਂ, ਮੇਰੇ ਅੱਗੇ ਫੋਨ ਮੇਰੇ ਅੱਗੇ ਲਿਆਤਾ ਜੀ। ਚਲੋ ਚਲੋ।
ਬਸ ਠੀਕ ਹੈ, ਓਕੇ ਆ।
ਕਰ ਲਿਆ ਕਰਨੀ ਹੈ। ਇੱਕ ਮਿੰਟ, ਇੱਕ minute sir. Okay sir.
English ਜਾਂ ਪੰਜਾਬੀ?
ਪੰਜਾਬੀ।
ਚਲੋ ਵੀ ਪਰ
ਹਾਂਜੀ ਸਰ।
ਕੱਲ ਸ਼ਾਮੀ ਛੇਹਰਟਾ ਏਰੀਆ ਦੇ ਅ, ਛੇਹਰਟਾ ਥਾਣੇ ਦੇ ਏਰੀਆ ਜੀ ਉਥੇ ਅ, ਨਾਕਾ ਲੱਗਾ ਸੀ C I A two ਦਾ, ਤੇ ਮੋਟਰਸਾਈਕਲ ਤੇ ਦੋ ਮੁੰਡੇ ਵਿਕਾਸ ਤੇ ਹਨੀ, ਵਿਕਾਸ ਦੀ ਉਮਰ ਹੈਗੀ ਕਰੀਬ ਸਤਾਈ ਸਾਲ ਜੀ ਤੇ ਹਨੀ ਦੀ ਬਾਈ ਸਾਲ, ਇਹਨਾਂ ਨੂੰ ਰੋਕਿਆ ਗਿਆ ਤੇ ਇਹਨਾਂ ਦੀ ਜਦੋਂ ਚੈਕਿੰਗ ਕੀਤੀ ਗਈ ਤੇ ਵਿਕਾਸ ਕੋਲੋਂ ਪੰਜ ਸੌ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਹਨੀ ਕੋਲੋਂ ਪੰਜ ਸੌ ਗ੍ਰਾਮ। ਤੇ ਉਸ ਤੋਂ ਬਾਅਦ ਅ, ਇਹਨਾਂ ਤੇ ਪਰਚਾ ਦਰਜ ਕੀਤਾ ਗਿਆ ਜੀ, ਐਫ ਆਈ ਆਰ ਨੰਬਰ ਤੇਤੀ, ਜਿਹੜੀ ਕਿ ਦੇਰ ਰਾਤ ਕੱਟੀ ਗਈ, ਮਤਲਬ ਕਿ ਅੱਜ ਦੀ ਤਰੀਕ ਹੈ ਚੌਦਾਂ ਦੋ ਚੌਵੀ, ਤੇ ਅੰਡਰ ਸੈਕਸ਼ਨ ਇੱਕੀ ਸੀ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਐਕਟ। ਤੇ ਇਹਨਾਂ ਨੂੰ ਫਿਰ ਅਸੀਂ ਅੱਜ ਕੋਰਟ 'ਚ ਪੇ- ਅ, ਪੇਸ਼ ਕੀਤਾ ਹੈ ਤੇ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਮਿਲਿਆ ਜੀ। ਤੇ ਇਹਨਾਂ ਦੀ ਅਸੀਂ ਬੈਕਵਰਡ ਲਿੰਕੇਜਸ ਵੀ ਅਹ, ਅਸੀਂ ਫੋਲੋ ਕਰ ਰਹੇ ਹਾਂ, C I A two ਸਾਹਿਬ ਤੇ ਇੰਸਪੈਕਟਰ ਸਾਹਿਬ। ਤੇ ਸਾਨੂੰ ਅਸੀਂ ਦੋ ਬੰਦੇ ਹੋਰ ਨੋਮੀਨੇਟ ਕੀਤੇ ਹੈ ਐਫ ਆਈ ਆਰ ਦੇ ਵਿੱਚ, ਤੇ ਅਸੀਂ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ, ਪੁੱਛਗਿੱਛ ਕਰਕੇ, ਜੋ ਵੀ ਹੋਰ ਉਹਨਾਂ ਤੋਂ ਵੀ ਪਿੱਛੇ ਜੋ ਵੀ ਬੈਕਵਰਡ ਲਿੰਕੇਜਸ ਮਿਲਣਗੀਆਂ ਉਹ ਵੀ ਅਸੀਂ ਦੇਖਾਂਗੇ, ਤੇ ਨਾਲੇ ਅਸੀਂ ਦੇਖਾਂਗੇ ਕਿ ਉਹਨਾਂ ਦਾ ਮੇਨ ਰੋਲ ਕੀ ਹੈਗਾ ਜੀ ਆਪਣਾ, how come they are getting drug supply.
Sir, background ਕੀ ਸੀ ਇਹਨਾਂ ਦਾ?
ਬੈਕਗ੍ਰਾਉਂਡ ਤਾਂ ਕੁਝ ਵੀ ਨਹੀਂ ਹੈ, for day to day living ਇਹ ਬੇਸਿਕਲੀ ਆ ਚੋਰੀਆਂ ਚੋਰੀਆਂ ਜਾਂ ਪੈਟੀ ਕ੍ਰਾਈਮਸ ਕਰਦੇ ਆ।
ਉਮਰ ਉਮਰ ਕਿੰਨੀ?
ਨਸ਼ੇ ਕਰਨ ਦਾ ਵੀ ਆਦੀ ਹੈ। ਆ ਹੈਗਾ ਆਪਣਾ ਜਿਹੜਾ ਹਨੀ ਹੈ ਉਹ ਹੈਗਾ ਹੈ, ਵਿਕਾਸ ਦਾ ਹਲੇ ਅਸੀਂ ਚੈੱਕ ਕਰ ਰਹੇ ਹਾਂ।
ਉਮਰ ਕਿੰਨੀ ਸਰ?
ਉਮਰ ਇਹਦੀ ਵਿਕਾਸ ਦੀ ਸਤਾਈ ਸਾਲ ਹੈ, ਹਨੀ ਦੀ ਬਾਈ ਸਾਲ ਹੈ ਜੀ।
ਨਸ਼ਾ ਕਿੱਥੋਂ ਸਰ, Drug ਦੀ ਜੋ ਖੇਪ ਹੈ, ਕਿੱਥੋਂ ਇਹਨਾਂ ਨੇ ਲਿੱਤੀ ਆ ਔਰ ਕਿਹਨੂੰ ਸਪਲਾਈ ਕਰਨੀ ਸੀ?
ਉਹ ਅਸੀਂ ਹੁਣ ਦੋ ਦਿਨ ਦਾ ਰਿਮਾਂਡ ਲਿੱਤਾ ਜੀ। ਅਸੀਂ ਅ- ਅ- ਇਹਨਾਂ ਦੇ ਪੁੱਛਗਿੱਛ ਵਿੱਚ ਆਊਗਾ ਜੀ।
ਸਰ, ਡਿਊਰਿੰਗ ਇਨਵੈਸਟੀਗੇਸ਼ਨ ਹੋਰ ਵੀ ਖੁਲਾਸਾ ਹੋਣ ਦੀ ਸੰਭਾਵਨਾ?
ਬਿਲਕੁਲ ਜੀ, ਅਸੀਂ ਜਿਵੇਂ ਹੋ- ਜਿਹੜੀ ਮਾ- ਮਾੜੀ ਮੋਟੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਅਸੀਂ ਕੀਤੀ ਹੈ ਤੇ ਇਹਨਾਂ ਨੇ ਦੋ ਬੰਦਿਆਂ ਦਾ ਹੋਰ ਦੱਸਿਆ, as soon as we are able to nab them, ਤੇ ਅਸੀਂ ਉਹਨਾਂ ਤੋਂ ਵੀ ਪੁੱਛਗਿੱਛ ਕਰਾਂਗੇ ਤੇ ਅੱਗੇ ਦੇਖਾਂਗੇ ਕਿ ਉਹ ਕਿੱਥੋਂ ਅਹ, ਲਿਆਂਦੇ ਆ।
ਸਰ, ਪਹਿਲਾਂ ਕੋਈ ਪਰਚੇ ਹੈਗੇ ਆ?
ਸਰ, ਪਹਿਲਾਂ ਵੀ ਮਾਮਲੇ ਦਰਜ ਕੋਈ ਇਹਨਾਂ ਤੇ?
ਨਹੀਂ, ਪਹਿਲਾਂ ਕੋਈ ਨਹੀਂ।
ਤੇ ਜਿਹੜੇ ਦੋ ਬੰਦੇ ਨਾਲ ਲੈ ਰਹੇ, ਉਹ ਵੀ ਪਹਿਲਾਂ ਇਨਵੋਲਵ ਹੈਗੇ ਕਿਸੇ ਮਾਮਲੇ 'ਚ ਜਾਂ ਨਹੀਂ?
ਨਹੀਂ, ਉਹ ਅਸੀਂ ਹੁਣੇ ਨੋਮੀਨੇਟ ਕੀਤੇ ਹੈ, ਉਹ ਅਸੀਂ ਹਾਲੇ ਜਦੋਂ ਫੜੇ ਗਏ ਅਸੀਂ ਦੇਖਾਂਗੇ।
ਲੱਗਦਾ ਸਰ ਪਾਕਿਸਤਾਨ ਦੇ ਤਾਰ ਜੁੜੇ ਹੋ ਸਕਦੇ, ਕਿਉਂਕਿ ਡਰੋਨ ਜ਼ਰੀਏ ਅਕਸਰ ਹੀ ਵੱਡੀ ਮਾਤਰਾ 'ਚ ਹੈਰੋਇਨ
ਦੇਖੋ, ਟੂ ਅਰਲੀ ਟੂ ਸੇ, ਪਰ ਆਬਵੀਅਸਲੀ ਅੱਜਕੱਲ ਜੋ ਟ੍ਰੈਂਡ ਹੈਗਾ ਕ੍ਰਾਸ ਬਾਰਡਰ ਦਾ ਹੀ ਹੈ ਜੀ, ਤੇ it is a very big possibility.
ਕੋਈ ਵੈਪਨ ਦੀ ਕੋਈ ਕੋਈ ਵੈਪਨ ਵਗੈਰਾ ਵੀ?
ਹਾਂਜੀ? ਨਹੀਂ, ਵੈਪਨ ਕੋਈ ਨਹੀਂ।
ਠੀਕ ਹੈ ਜੀ।
Thank you, thank you.